ਆਓ ਤੁਹਾਨੂੰ ਅੱਜ ਮੈਂ ਪਰਵਲ ਦੀ ਸਬਜ਼ੀ ਬਣਾਉਣੀ ਦੱਸਦੀ ਹਾਂ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਤੇ ਸੌਖਾ ਤਰੀਕਾ ਤੇ ਬਹੁਤ ਹੀ ਵਧੀਆ ਬਣਾਵਾਂਗੇ ਸਬਜ਼ੀ। ਤੇ ਪਰਵਲ ਦੀ ਸਬਜ਼ੀ ਬਹੁਤ ਟੇਸਟੀ ਹੁੰਦੀ ਹੈ। ਤੇ ਇਹ ਦੇਖੋ ਪਰਵਲ ਆ ਮੇਰੇ ਹੱਥ ਵਿੱਚ, ਇਹਦੇ ਦੋ ਪੀਸ ਕੀਤੇ ਹੋਏ ਨੇ, ਐਸੇ ਤਰ੍ਹਾਂ ਹੀ ਕੱਟਣੇ ਨੇ। ਸਾਰੇ ਪਰਵਲ ਮੈਂ ਇਸੇ ਤਰ੍ਹਾਂ ਹੀ ਕੱਟੇ ਨੇ। ਇਹ ਪਰਵਲ ਮੈਂ ਕੱਲ੍ਹ ਲਿਆਂਦੇ ਸੀ ਬਾਜ਼ਾਰ 'ਚ, ਬਾਜ਼ਾਰੋਂ, ਤੇ ਫਰਿੱਜ ਦੇ ਵਿੱਚ ਲਾਏ ਸੀ ਤੇ ਇਹ ਥੋੜ੍ਹਾ ਕਲਰ ਇਹਨਾਂ ਦਾ ਚੇਂਜ ਹੋ ਗਿਆ। ਇਹ ਇੱਕ ਪਿਆਜ਼ ਮੋਟਾ ਜਿਹਾ ਕੱਟ ਲਿਆ ਤੇ ਆਹ ਮੈਂ ਅਦਰਕ ਤੇ ਲਸਣ ਦਾ ਤੇ ਪੇਸਟ ਤੇ ਹਰੀਆਂ ਮਿਰਚਾਂ ਦਾ ਪੇਸਟ ਹੈ। ਇਹ ਇੱਕ ਟਮਾਟਰ ਲਿਆ ਏ, ਇੱਕੋ ਹੀ ਟਮਾਟਰ ਲਿਆ ਏ ਕਿਉਂਕਿ ਸਬਜ਼ੀ ਤਿੰਨ ਸੌ ਗ੍ਰਾਮ ਹੀ ਆ ਤੇ ਟਮਾਟਰ ਇੱਕ ਬਹੁਤ ਹੈ। ਤੇ ਇੱਕ ਨਵੇਂ ਤਰੀਕੇ ਦੇ ਨਾਲ ਮੈਂ ਤੁਹਾਨੂੰ ਅੱਜ ਪਰਵਲ ਬਣਾਉਣੇ ਦੱਸਾਂਗੀ, ਇੰਨੇ ਟੇਸਟੀ ਬਣਦੇ ਆ ਤੇ ਇੰਨੀ ਇਹ ਸਬਜ਼ੀ ਜਿਹੜੀ ਹੈ ਨਾ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਾਈ ਜਾਏ ਤੇ ਇਹ ਸੱਚੀ ਗੱਲ ਆ ਵੀ ਦਿਲ ਕਰਦਾ ਕੌਲੀਆਂ ਭਰ ਭਰ ਕੇ ਖਾਈਏ। ਹੁਣ ਮੈਂ ਟਮਾਟਰ ਜਿਹੜਾ ਆ ਇਹਦੇ ਕੱਟ ਕੇ ਪੀਸ ਪਹਿਲਾਂ ਕਰ ਲਾਂਗੀ ਤੇ ਇਹ ਮੈਂ ਮਿਕਸੀ ਦੇ ਵਿੱਚ ਪਾ ਲਵਾਂਗੀ ਇਹਨਾਂ ਨੂੰ। ਮੈਂ ਨਾ ਇਹਦਾ ਜਿਹੜਾ ਪੇਸਟ ਬਣਾਵਾਂਗੀ ਟਮਾਟਰ ਦਾ, ਥੋੜ੍ਹਾ ਜਿਹਾ ਪਾਣੀ ਪਾ ਲਵਾਂਗੀ ਮੈਂ ਤੇ ਆਹ ਪੇਸਟ ਬਣ ਕੇ ਆ ਗਿਆ ਏ। ਬਹੁਤ ਹੀ ਵਧੀਆ ਪੇਸਟ ਬਣਾਇਆ ਇਹਦਾ। ਹੁਣ ਆਪਾਂ ਕੜਾਹੀ ਧਰ ਲਈਏ ਗੈਸ ਦੇ ਉੱਪਰ ਤੇ ਥੋੜ੍ਹਾ ਜਿਹਾ ਆਪਾਂ ਕੌੜਾ ਤੇਲ ਪਾ ਲਵਾਂਗੇ ਸਰ੍ਹੋਂ ਦਾ। ਤੁਸੀਂ ਜਿਹੜਾ ਤੇਲ ਵਰਤਦੇ ਹੋ ਉਹੀ ਪਾ ਸਕਦੇ ਹੋ। ਤੇ ਤੇਲ ਵੀ ਦੇਖਿਓ ਮੈਂ ਬਿਲਕੁਲ ਥੋੜ੍ਹਾ ਹੀ ਪਾਉਣਾ, ਬਸ ਆਹ ਦੇਖਿਓ ਅੱਧੀ ਕੜਛੀ ਆ ਤੇਲ ਦੀ, ਇਹਦੇ ਵਿੱਚ ਹੀ ਮੈਂ ਸਬਜ਼ੀ ਤਿਆਰ ਕਰਨੀ ਆ। ਮੈਂ ਕੋਈ ਬਹੁਤ ਜ਼ਿਆਦਾ ਤੇਲ ਨਹੀਂ ਪਾਉਣਾ ਹੈਗਾ, ਕਿਉਂਕਿ ਮੈਂ ਸਬਜ਼ੀਆਂ ਘਰ ਦੇ ਵਿੱਚ ਜਿਹੋ ਜਿਹੀਆਂ ਮੈਂਬਰ ਖਾਂਦੇ ਨੇ ਉਹੋ ਜਿਹੀਆਂ ਹੀ ਬਣਾ ਕੇ ਤਾਂ ਖਾਂਦੀ ਹਾਂ ਮੈਂ। ਹੁਣ ਤੇਲ ਗਰਮ ਹੋ ਗਿਆ ਏ, ਆਪਾਂ ਸਾਰੇ ਪਰਵਲ ਜਿਹੜੇ ਆ ਵਿੱਚ ਰੱਖ ਦੇਵਾਂਗੇ। ਇਹ ਕਲਰ ਜਿਹੜਾ ਪਰਵਲਾਂ ਦਾ ਇਹ ਕੱਲ੍ਹ ਤੇ ਥੋੜ੍ਹਾ ਜਿਹਾ ਠੀਕ ਸੀਗਾ, ਅੱਜ ਇਹ ਥੋੜ੍ਹੇ ਜਿਹੇ ਲਾਲ ਹੋ ਗਏ ਨੇ ਕਿਉਂਕਿ ਫਰਿੱਜ ਦੇ ਅੰਦਰ ਸੀਗੇ ਤੇ ਉਹਦੇ ਨਾਲ ਇਹ ਥੋੜ੍ਹਾ ਜਿਹਾ ਕਲਰ ਜਿਹੜਾ ਇਹਨਾਂ ਦਾ ਘੁੰਮਿਆ ਹੋਇਆ ਆ। ਤੇ ਕੋਈ ਗੱਲ ਨਹੀਂ, ਵਿੱਚੋਂ ਬਿਲਕੁਲ ਸਹੀ ਨੇ ਪਰਵਲ ਜਿਹੜੇ ਆ। ਤੇ ਕਿਉਂਕਿ ਬਣਾਉਣੇ ਤੇ ਕੱਲ੍ਹ ਸੀਗੇ ਤੇ ਇਹਨਾਂ ਦਾ ਟਾਈਮ ਨਹੀਂ ਲੱਗਾ ਤੇ ਆਪਾਂ ਇਹਨਾਂ ਨੂੰ ਅੱਜ ਬਣਾ ਰਹੇ ਹਾਂ, ਤੇ ਇਸ ਕਰਕੇ ਇਹਨਾਂ ਦਾ ਥੋੜ੍ਹਾ ਜਿਹਾ ਜਿਹੜਾ ਕਲਰ ਮੈਂ ਦੁਬਾਰਾ ਦੱਸ ਦਿੰਦੀ ਹਾਂ ਕਿ ਘੁੰਮ ਗਿਆ ਏ। ਕੋਈ ਚੱਕਰ ਨਹੀਂ, ਬਹੁਤ ਹੀ ਵਧੀਆ ਪਰਵਲ ਬਣਨਗੇ ਇਹ। ਹੁਣ ਇਹ ਪਰਵਲ ਮੈਂ ਇਹ ਦੇਖੋ ਪੁੱਠੇ ਕਰ ਕਰਕੇ ਰੱਖੇ ਨੇ, ਤੁਸੀਂ ਦੇਖ ਸਕਦੇ ਹੋ ਕੜਾਹੀ ਦੇ ਵਿੱਚ। ਤੇ ਇਹਨਾਂ ਨੂੰ ਮੈਂ ਨਾ ਜਦੋਂ ਇੱਕ ਇੱਕ ਸਾਈਡ ਜਿਹੜੀ ਆ ਇਹਨਾਂ ਦੀ ਤਲੀ ਗਈ ਤੇ ਫਿਰ ਮੈਂ ਇਹਨਾਂ ਨੂੰ ਪਾਸਾ ਪਲਟਾਂਗੀ ਇਹਨਾਂ ਦਾ। ਇਹ ਸਬਜ਼ੀ ਜਿਹੜੀ ਆ ਇਹ ਨਾ ਜਿੱਦਾਂ ਜੋੜਾਂ 'ਚ ਦਰਦਾਂ ਹੁੰਦੀਆਂ ਹੋਣ ਉਹਦੇ ਵਾਸਤੇ ਵੀ ਡਾਕਟਰ ਦੱਸਦੇ ਆ ਕਿ ਇਹ ਸਬਜ਼ੀ ਜ਼ਰੂਰ ਖਾਇਆ ਕਰੋ। ਹਰੀ ਸਬਜ਼ੀ ਆ, ਪਰਵਲ ਦੀ ਸਬਜ਼ੀ ਜਿਹੜੀ ਆ ਇਹ ਜੋੜਾਂ ਦੇ ਦਰਦਾਂ ਵਾਸਤੇ ਬਹੁਤ ਹੀ ਵਧੀਆ ਏ, ਕਿਉਂਕਿ ਇਹ ਜ਼ਰੂਰ ਖਾਣੀ ਚਾਹੀਦੀ ਆ। ਜੇ ਤੁਸੀਂ ਇਸ ਤਰ੍ਹਾਂ ਬਣਾਉਣੇ ਆ ਤਾਂ ਇਸ ਤਰ੍ਹਾਂ ਬਣਾ ਸਕਦੇ ਹੋ, ਨਹੀਂ ਤਾਂ ਤੁਸੀਂ ਸਿੰਪਲ ਵੀ ਬਣਾਉਣੇ ਆ ਟਿੰਡਿਆਂ ਵਾਂਗਰ ਤੇ ਉਹ ਵੀ ਬਣਾ ਸਕਦੇ ਹੋ। ਪਰ ਆਹ ਜੋ ਮੈਂ ਬਣਾ ਰਹੀ ਹਾਂ ਇਹ ਸਬਜ਼ੀ ਟੇਸਟੀ ਆ ਤੇ ਵਧੀਆ ਵੀ ਆ, ਤੇ ਜਿਹੜਾ ਨਹੀਂ ਖਾਂਦਾ ਉਹ ਵੀ ਖਾਏਗਾ। ਤੇ ਇਸੇ ਤਰ੍ਹਾਂ ਦੇਖ ਸਕਦੇ ਹੋ ਕਿ ਥੋੜ੍ਹੇ ਥੋੜ੍ਹੇ ਜਿਹੜੇ ਲਾਲ ਹੋ ਗਏ ਨੇ, ਦੂਜਾ ਪਾਸਾ ਮੈਂ ਇਹਨਾਂ ਦਾ ਕਰ ਦਿੱਤਾ ਏ। ਤੇ ਇਹਨਾਂ ਦਾ ਨਾ ਦੂਜੀ ਸਾਈਡ ਵੀ ਆਪਾਂ ਤਲ ਲਵਾਂਗੇ।
ਤੇ ਅੱਜ ਸਬਜ਼ੀ ਨਵੇਂ ਤਰੀਕੇ ਦੇ ਨਾਲ ਤਿਆਰ ਹੋ ਰਹੀ ਹੈ ਤੇ ਬਹੁਤ ਹੀ ਵਧੀਆ ਬਣੂਗੀ ਸਬਜ਼ੀ। ਤੇ RIAR FOOD channel ਆ ਜੀ ਮੇਰਾ YouTube ਤੇ, ਲਾਈਕ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ ਤੇ ਵੀਡੀਓ ਵੇਖਿਆ ਕਰੋ। ਜੋ ਆਪਾਂ ਘਰ ਦੇ ਵਿੱਚ ਰੋਟੀ ਪਾਣੀ ਤਿਆਰ ਕਰਦੇ ਹਾਂ, ਇਹ ਮੇਰੀਆਂ ਵੀ ਵੀਡੀਓ ਉਹੋ ਜਿਹੀਆਂ ਹੀ ਹੁੰਦੀਆਂ ਨੇ, ਪਰ ਥੋੜ੍ਹਾ ਜਿਹਾ ਫਰਕ ਪਾ ਕੇ ਮੈਂ ਬਣਾਈਆਂ ਹੁੰਦੀਆਂ ਸਬਜ਼ੀਆਂ, ਵਧੀਆ ਬਣਾਉਣ ਦਾ ਤਰੀਕਾ ਦੱਸਿਆ ਹੁੰਦਾ ਹੈ। ਹੋਰ ਕੋਈ ਜ਼ਿਆਦਾ ਇਹੋ ਜਿਹਾ ਨਾ ਤਾਂ ਕੋਈ ਖਾਂਦਾ ਹੀ ਆ ਬਹੁਤਾ ਤਲਿਆ ਅਤੇ ਨਾ ਕੋਈ ਮਤਲਬ ਕਰਦਾ ਹੀ ਆ। ਐਸਾ ਸਬਜ਼ੀਆਂ ਜਿਹੜੀਆਂ ਆਮ ਹੀ ਲੱਗਦੀਆਂ ਨੇ, ਉਹੋ ਜਿਹੀਆਂ ਸਬਜ਼ੀਆਂ ਤੁਹਾਨੂੰ ਬਣਾਉਣੀਆਂ ਦੱਸੀਆਂ। ਜਿਹੜੇ ਮੇਰੇ ਬੱਚਿਆਂ ਨੂੰ ਜਾਂ ਭੈਣ ਭਰਾਵਾਂ ਨੂੰ ਨਹੀਂ ਬਣਾਉਣੀ ਆਉਂਦੀ, ਉਹ ਇਸ ਤਰ੍ਹਾਂ ਸਬਜ਼ੀ ਜਿਹੜੀ ਆ ਤਿਆਰ ਕਰ ਸਕਦੇ ਨੇ। ਹੁਣ ਇਹ ਤਲਿਆ ਜਿਹੜਾ ਪਰਵਲ ਤਲੇ ਆ, ਇਹ ਮੈਂ ਕੱਢ ਲਏ ਨੇ ਬਾਹਰ। ਆ ਤੇਲ ਥੋੜ੍ਹਾ ਜਿਹਾ ਰਹਿ ਗਿਆ ਤੇ ਇਹਦੇ 'ਚ ਅੱਧਾ ਚਮਚਾ ਮੈਂ ਜੀਰੇ ਦਾ ਪਾ ਤਾ ਏ, ਇੱਕ ਕੜ੍ਹੀ ਪੱਤਾ ਆਪਣਾ ਸੌਰੀ ਤੇਜ ਪੱਤਾ ਪਾ ਤਾ ਏ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਸੇਕਾ ਲਵਾ ਲਵਾਂਗੇ ਤੇ ਫਿਰ ਬਾਕੀ ਦੇ ਮਸਾਲੇ ਜਿਹੜੇ ਉਹ ਭੁੰਨ ਲੈਂਦੇ ਆ ਨਾਲ। ਤੇ ਹੁਣ ਕੱਟਿਆ ਹੋਇਆ ਪਿਆਜ਼ ਸਾਡੇ ਕੋਲ ਹੈਗਾ ਸੀ, ਉਹ ਪਾਤਾ, ਬਰੀਕ ਬਰੀਕ ਕੱਟ ਕੇ ਰੱਖਿਆ ਹੋਇਆ ਸੀ, ਤੁਸੀਂ ਦੇਖਿਆ ਸੀ। ਇਹ ਪਿਆਜ਼ ਵੀ ਆਪਾਂ ਜਿਹੜਾ ਆ ਇਹਨੂੰ ਭੁੰਨ ਲਵਾਂਗੇ। ਇਹਦਾ ਕਲਰ ਜਦੋਂ ਘੁੰਮ ਜਾਏਗਾ ਤੇ ਫਿਰ ਅਸੀਂ ਇਹ ਜਿਹੜਾ ਆ ਬਾਕੀ ਦਾ ਸਮਾਨ ਇਹਦੇ 'ਚ ਪਾਉਣਾ ਸ਼ੁਰੂ ਕਰ ਦੇਵਾਂਗੇ। ਇਹ ਮੇਰੇ ਕੋਲ ਪੇਸਟ ਹੈ, ਆਹ ਜਿਹੜੀ ਆ ਇਹ ਲਸਣ ਦੀ ਪੇਸਟ ਹੈ, ਆਹ ਮੇਰੇ ਕੋਲ ਹਰੀਆਂ ਮਿਰਚਾਂ ਦਾ ਤੇ ਲਾਲ ਮਿਰਚ ਦਾ ਪੇਸਟ ਆ, ਇਹ ਵੀ ਪਾਤਾ, ਇਹ ਕੁੱਟੀਆਂ ਹੋਈਆਂ ਨੇ। ਤੇ ਇਹ ਮੇਰੇ ਕੋਲ ਅਦਰਕ ਦਾ ਪੇਸਟ ਆ। ਕਿਉਂਕਿ ਮਸਾਲੇ ਮੈਂ ਆਪਣੇ ਹਿਸਾਬ ਨਾਲ ਪਾ ਰਹੀ ਹਾਂ, ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਕਰ ਸਕਦੇ ਜੇ। ਤੇ ਹੁਣ ਮੈਂ ਨਾਲ ਹੀ ਇਹਨਾਂ ਮਸਾਲਿਆਂ ਨੂੰ ਵੀ ਭੁੰਨ ਦੇਵਾਂਗੀ। ਤੁਸੀਂ ਦੇਖ ਸਕਦੇ ਹੋ ਕਿ ਪਿਆਜ਼ ਦਾ ਜਿਹੜਾ ਕਲਰ ਹੈ ਉਹ ਥੋੜ੍ਹਾ ਬਦਲ ਗਿਆ ਏ, ਮਤਲਬ ਭੁੱਜ ਗਏ ਨੇ ਪਿਆਜ਼। ਇੱਦਾਂ ਦੀਆਂ ਸਬਜ਼ੀਆਂ ਬਹੁਤ ਟੇਸਟੀ ਬਣਦੀਆਂ ਨੇ। ਸਾਡੇ ਘਰ ਤਾਂ ਝੱਟ ਹੀ ਸਬਜ਼ੀ ਖਤਮ ਹੋ ਜਾਂਦੀ ਆ, ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਦੀ ਆ। ਤੁਸੀਂ ਵੀ ਇੱਦਾਂ ਹੀ ਬਣਾਇਆ ਕਰੋ ਤੇ ਵੀਡੀਓ ਜ਼ਰੂਰ ਵੇਖਿਆ ਕਰੋ। ਜਿਹੜੇ ਬੱਚਿਆਂ ਨੂੰ ਨਹੀਂ ਬਣਾਉਣੀ ਆਉਂਦੀ, ਉਹ ਇਹ ਵੀਡੀਓ ਵੇਖ ਕੇ ਬਣਾ ਸਕਦੇ ਨੇ, ਬੜੇ ਸੌਖੇ ਤਰੀਕੇ ਦੇ ਨਾਲ, ਕੋਈ ਜ਼ਿਆਦਾ ਮਿਹਨਤ ਨਹੀਂ ਲੱਗੀ ਹੈਗੀ ਇਹਨੂੰ। ਹੁਣ ਇਹ ਪਿਆਜ਼ ਜਿਹੜੇ ਆ ਭੁੱਜਣ ਡਏ ਨੇ ਤੇ ਆਪਾਂ ਹੁਣ ਇਹਨਾਂ ਦੇ ਵਿੱਚ ਮਸਾਲੇ ਜਿਹੜੇ ਆ ਪਾਉਣੇ ਸ਼ੁਰੂ ਕਰਾਂਗੇ ਦੂਸਰੇ, ਯਾਨੀ ਕਿ ਹਲਦੀ, ਮਿਰਚਾਂ, ਨਮਕ ਸਾਰਾ ਕੁਛ ਹੀ ਆਪਾਂ ਪਾਵਾਂਗੇ। ਤੇ ਮਸਾਲਾ ਜਿਹੜਾ ਆ ਇਹ ਭੁੱਜ ਗਿਆ ਹੈ ਤੇ ਆਪਾਂ ਹੁਣ ਹਲਦੀ ਦਾ ਅੱਧਾ ਚਮਚਾ ਪਹਿਲਾਂ ਪਾਵਾਂਗੇ। ਇਹ ਆਪਾਂ ਦੇਗੀ ਮਿਰਚ ਦਾ ਅੱਧਾ ਚਮਚਾ ਵੀ ਪਾਵਾਂਗੇ ਨਾਲ। ਇਹ ਨਮਕ ਹੈ, ਸਵਾਦ ਅਨੁਸਾਰ ਥੋੜ੍ਹਾ ਜਿਹਾ ਨਮਕ ਪਾਇਆ ਮੈਂ, ਬਾਕੀ ਆਪਣੀ ਮਰਜ਼ੀ ਨਾਲ ਤੁਸੀਂ ਪਾ ਸਕਦੇ ਹੋ। ਇਹ ਧਨੀਆ ਪਾਊਡਰ ਪਾਇਆ ਥੋੜ੍ਹਾ ਜਿਹਾ।
ਇਹ ਮੈਂ ਗਰਮ ਮਸਾਲਾ ਪਾਇਆ, ਜਿਹੜਾ ਸਾਰੇ ਸਬਜ਼ੀ ਦਾ ਟੇਸਟ ਹੁੰਦਾ ਉਹ ਵੀ ਪਾ ਦਿੱਤਾ ਏ। ਅਤੇ ਹੁਣ ਮੈਂ ਥੋੜ੍ਹਾ ਜਿਹਾ ਇਹਨੂੰ ਪਹਿਲਾਂ ਇੱਦਾਂ ਹੀ ਭੁੰਨ ਲਵਾਂਗੀ, ਕਿਉਂਕਿ ਮੈਂ ਪਾਣੀ ਦੇ ਵਿੱਚ ਰਲਾ ਕੇ ਮਸਾਲੇ ਨਹੀਂ ਪਾਏ ਹੈਗੇ, ਮੈਂ ਇਸ ਤਰ੍ਹਾਂ ਹੀ ਪਾਏ ਨੇ ਅਤੇ ਬਹੁਤ ਹੀ ਵਧੀਆ ਤਰ੍ਹਾਂ ਇਹ ਵੀ ਭੁੱਜ ਗਏ ਨੇ। ਅਤੇ ਆਹ ਦੇਖੋ, ਮੈਂ ਪੇਸਟ ਵੀ ਪਾ ਤਾ ਟਮਾਟਰ ਦਾ। ਹੁਣ ਇਹ ਸਾਰੇ ਮਸਾਲੇ ਨਾਲ ਹੀ ਮਿਲ ਕੇ ਅਤੇ ਸਾਰੇ ਭੁੱਜ ਜਾਣੇ ਨੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ। ਇਸ ਤਰ੍ਹਾਂ ਦੀ ਤੁਸੀਂ ਸਬਜ਼ੀ ਬਣਾ ਕੇ ਖਾਓਗੇ ਤਾਂ ਤੁਸੀਂ ਦੂਜੇ ਦਿਨ ਵੀ ਕਹਿਣਾ ਵੀ ਪਰਵਲ ਬਣਾਈਏ। ਇਹ ਸਬਜ਼ੀ ਬਹੁਤ ਟੇਸਟੀ ਬਣੀ ਆ। ਤੁਹਾਨੂੰ ਮੈਂ ਵਿਖਾ ਵੀ ਦੇਵਾਂਗੀ ਪਰਵਲ ਕਿੰਨੀ ਜਲਦੀ ਗਲੇ ਨੇ ਅਤੇ ਕਿੰਨੀ ਜਲਦੀ ਵਧੀਆ ਤਿਆਰ ਹੋਈ ਹੈ ਸਬਜ਼ੀ। ਇਹ ਜਿਹੜੀ ਮੈਂ ਤਰੀ ਬਣਾ ਰਹੀ ਹਾਂ, ਇਹ ਗਰੇਵੀ ਬਣਾ ਰਹੀ ਹਾਂ, ਤੁਸੀਂ ਆਪਣੀ ਮਰਜ਼ੀ ਦੇ ਨਾਲ ਬਣਾ ਸਕਦੇ ਹੋ। ਜ਼ਿਆਦਾ ਚੌਲਾਂ ਵਗੈਰਾ ਨਾਲ ਖਾਣੀ ਤਾਂ ਜ਼ਿਆਦਾ ਬਣਾ ਸਕਦੇ ਹੋ, ਨਹੀਂ ਤਾਂ ਇੰਨੀ ਬਣਾ ਸਕਦੇ ਹੋ। ਅਤੇ ਆਹ ਦੇਖੋ, ਮੈਂ ਪਰਵਲ ਵੀ ਪਾ ਦਿੱਤੇ ਨੇ ਅਤੇ ਹੁਣ ਤੁਸੀਂ ਦੋ ਮਿੰਟ ਬਾਅਦ ਦੇਖਿਓ, ਪਰਵਲ ਜਿਹੜੇ ਆ ਬਿਲਕੁਲ ਗਲ ਗਏ ਨੇ ਅਤੇ ਨਮਕ ਇਹਨਾਂ ਦੇ ਵਿੱਚ ਰਲ ਜਾਣਾ ਏ ਦੋ ਮਿੰਟਾਂ ਬਾਅਦ। ਥੋੜ੍ਹਾ ਜਿਹਾ ਆਪਾਂ ਇਹਨਾਂ ਨੂੰ ਬਣਨ ਦੇਵਾਂਗੇ, ਇਸੇ ਤਰ੍ਹਾਂ ਹੀ ਥੋੜ੍ਹਾ ਰਿੱਝਣ ਦੇਵਾਂਗੇ। ਹੁਣ ਥੋੜ੍ਹਾ ਜਿਹਾ ਸੇਕ ਲੱਗਣ ਦੇਵਾਂਗੇ ਢੱਕ ਕੇ। ਹੁਣ ਦੇਖ ਲੈਂਦੇ ਹਾਂ ਆਪਣੀ ਸਬਜ਼ੀ ਨੂੰ ਅਸੀਂ। ਇਹ ਦੇਖੋ ਕਿੰਨੀ ਪਿਆਰੀ ਸਬਜ਼ੀ ਬਣੀ ਆ। ਜਿੰਨੀ ਕਿ ਸਾਨੂੰ ਗਰੇਵੀ ਚਾਹੀਦੀ ਸੀ, ਉਨੀ ਕੁ ਆਪਾਂ ਬਣਾਈ ਆ। ਸੁੱਕੀ ਵੀ ਬਣ ਸਕਦੀ ਆ, ਜੇ ਇਹ ਗਰੇਵੀ ਜਿਹੜੀ ਸੁਕਾ ਦਾਂਗੇ ਇਹਨੂੰ ਤੇ ਇਹ ਸੁੱਕੀ ਬਣ ਜਾਏਗੀ, ਪਰ ਮੈਂ ਥੋੜ੍ਹੀ ਥੋੜ੍ਹੀ ਗਰੇਵੀ ਰੱਖਾਂਗੀ ਕਿਉਂਕਿ ਇਹਦਾ ਟੇਸਟ ਹੀ ਕੁਝ ਅਲੱਗ ਹੈ। ਅਤੇ ਹੁਣ ਤੁਹਾਨੂੰ ਮੈਂ ਆਹ ਦੇਖੋ ਪਰਵਲ ਜਿਹੜਾ ਕੱਟ ਕੇ ਵੀ ਵਿਖਾ ਦਿੰਦੀ ਹਾਂ, ਮਤਲਬ ਚਿਮਚੇ ਦੇ ਨਾਲ। ਆਹ ਦੇਖੋ ਕਿੰਨਾ ਪੋਲਾ ਬਣ ਗਿਆ ਇਹਦਾ। ਆਹ ਦੇਖੋ, ਇਸ ਤਰ੍ਹਾਂ ਕਰਕੇ ਸਬਜ਼ੀ ਬਣਾਇਆ ਕਰੋ, ਮਿਹਨਤ ਵੀ ਘੱਟ ਲੱਗਦੀ ਹੈ ਅਤੇ ਸਬਜ਼ੀ ਟੇਸਟ ਵੀ ਵੱਧ ਦਿੰਦੀ ਹੈ। ਅਤੇ ਮੇਰਾ ਰਿਆੜ ਫੂਡ ਚੈਨਲ ਆ ਜੀ YouTube 'ਤੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਪਸੰਦ ਜ਼ਰੂਰ ਕਰਿਆ ਕਰੋ। ਮੈਨੂੰ ਉਮੀਦ ਆ ਕਿ ਇਹ ਵੀਡੀਓ ਵੀ ਤੁਹਾਡੇ ਜ਼ਰੂਰ ਪਸੰਦ ਆਉਣਗੀਆਂ, ਕਿਉਂਕਿ ਮੈਂ ਆਪਣੇ ਬੱਚਿਆਂ ਨੂੰ ਚਟਣੀਆਂ ਬਾਰੇ, ਸਬਜ਼ੀਆਂ ਬਾਰੇ ਹੀ ਜ਼ਿਆਦਾ ਦੱਸਦੀ ਰਹਿੰਦੀ ਹਾਂ ਅਤੇ ਨਵੀਆਂ ਵੀਡੀਓ ਪਾਉਂਦੀ ਰਹਿੰਦੀ ਹਾਂ, ਅਤੇ ਤੁਸੀਂ ਵੇਖਿਆ ਕਰੋ। ਇਹ ਹੁਣ ਸਬਜ਼ੀ ਸਾਡੀ ਜਿਹੜੀ ਹੈ ਨਾ ਤਿਆਰ ਹੋ ਚੱਲੀ ਹੈ, ਬਸ ਦੋ ਮਿੰਟ ਦੀ ਗੱਲ ਹੈ। ਆਹ ਦੇਖੋ ਕਿੰਨੀ ਸੋਹਣੀ ਆ, ਲਾਗੋਂ ਕਰਕੇ ਤੁਹਾਨੂੰ ਮੈਂ ਵਿਖਾ ਰਹੀ ਹਾਂ, ਕੈਮਰਾ ਲਾਗੇ ਕੀਤਾ। ਇਹ ਵੇਖੋ ਕਿੰਨੀ ਸੋਹਣੀ ਰਿੱਝਦੀ ਸੋਹਣੀ ਲੱਗਦੀ ਪਈ ਹੈ ਅਤੇ ਟੇਸਟ ਵੀ ਇਹਦਾ ਬਹੁਤ ਹੈ। ਬਾਕੀ ਇਹਦੇ ਵਿੱਚ ਆਪਾਂ ਨੂੰ ਕੋਈ ਖਟਿਆਈ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਖਟਿਆਈ ਹੋਰ ਨਹੀਂ ਪਾ ਸਕਦੇ ਕੋਈ ਵੀ, ਕਿਉਂਕਿ ਟਮਾਟਰ ਦੀ ਖਟਿਆਈ ਬਹੁਤ ਹੁੰਦੀ ਹੈ। ਇਸ ਤੋਂ ਜ਼ਿਆਦਾ ਰੋਜ਼ ਖਾਣਾ ਹੁੰਦਾ ਅਤੇ ਖਟਿਆਈ ਜ਼ਿਆਦਾ ਸਹੀ ਨਹੀਂ ਹੁੰਦੀ। ਅਤੇ ਆਹ ਦੇਖੋ, ਆਪਾਂ ਹੁਣ ਡੂੰਘੇ ਦੇ ਵਿੱਚ ਇਹਨੂੰ ਕੱਢ ਲਵਾਂਗੇ ਸਬਜ਼ੀ ਨੂੰ। ਅਤੇ ਇਹੋ ਜਿਹੀ ਸਬਜ਼ੀ ਜਿਹੜੀ ਚੌਲਾਂ ਨਾਲ ਖਾਓ, ਪੂੜੀਆਂ ਨਾਲ ਖਾਓ, ਪਰੌਂਠਿਆਂ ਨਾਲ ਖਾਓ ਅਤੇ ਜਦ ਨਾਲ ਮਰਜ਼ੀ ਤੁਸੀਂ ਰੋਟੀਆਂ ਨਾਲ ਖਾਓ। ਅਤੇ ਆਹ ਦੇਖੋ ਕਿੰਨੀ ਪਿਆਰੀ ਸਬਜ਼ੀ ਆ, ਬਹੁਤ ਹੀ ਇੰਨੀ ਸੋਹਣੀ ਸਬਜ਼ੀ ਬਣੀ ਆ, ਕੋਈ ਗੱਲ ਨਹੀਂ ਕਰਨ ਵਾਲੀ।
ਮੈਨੂੰ ਉਮੀਦ ਆ ਕਿ ਇਹ ਵੀਡੀਓ ਤੁਹਾਡੇ ਜ਼ਰੂਰ ਪਸੰਦ ਆਊਗੀ ਤੇ RIAR FOOD ਚੈਨਲ ਜਿਹੜਾ ਆ ਉਹਨੂੰ ਤੁਸੀਂ ਜ਼ਰੂਰ ਪਸੰਦ ਕਰੋਗੇ। ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਬੜੇ ਧਿਆਨ ਨਾਲ ਵੇਖਿਆ ਕਰੋ। ਆਹ ਦੇਖੋ, ਸਬਜ਼ੀ ਹੋ ਗਈ ਨਾ ਤਿਆਰ, ਨਾ ਜ਼ਿਆਦਾ ਤਰੀ ਆ ਨਾ ਜ਼ਿਆਦਾ ਸੁੱਕੇ ਸੁੱਕੇ ਆ, ਤੇ ਕਿੰਨੀ ਵਧੀਆ ਰਸ ਮਿੱਸੀ ਸਬਜ਼ੀ ਬਣੀ ਜੇ, ਬਹੁਤ ਹੀ ਵਧੀਆ ਸਬਜ਼ੀ ਆ। ਮਿਲਦੇ ਆ ਜੀ ਤੁਹਾਨੂੰ ਅਗਲੀ ਵੀਡੀਓ ਦੇ ਨਾਲ, ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਬਾਏ।